ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਨਾ ਉਹ ਹਥਿਆਰ ਬੰਦ ਸੀਗੇ ਨਾ ਉਹਨਾਂ ਨੇ ਕਿਸੇ ਦੇ ਨਾਲ ਕੋਈ ਜ਼ਿਆਦਤੀ ਕੀਤੀ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਛੜਜੰਤਰ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਇੱਕ ਬਹੁਤ ਵੱਡਾ ਖੇਲ ਜਿਹੜਾ ਹੈ ਉਹ ਖੇលਿਆ ਗਿਆ ਉਹ ਕਿਸੇ ਕੀਮਤ ਤੇ ਉੱਤੇ ਵੀ ਇਸਲਾਮ ਦਾ ਰਮਨਾਲ ਸੰਬੰਧ ਨਹੀਂ ਰੱਖਦੇ ਕਿਉਂਕਿ ਇਸਲਾਮ ਕਿਸੇ ਤੇ ਵੀ ਨਜਾਇਜ਼ ਕਤਲ ਨੂੰ ਕਿਸੇ ਤੇ ਉੱਤੇ ਜ਼ੁਲਮ ਕਰਨ ਨੂੰ ਕਿਸੇ ਤੇ ਨਜਾਇਜ਼ ਗੋਲੀ ਚਲਾਉਣ ਨੂੰ ਹਰਾਮ ਕਰਾਰ ਦਿੰਦਾ ਹੈ ਉਹਦੇ ਵਿੱਚ ਅਤਵਾਦੀ ਹਮਲਾ ਹੋਇਆ ਜਿਸ ਦੇ ਵਿਰੋਧ ਦੇ ਵਿੱਚ ਮੁਸਲਮਾਨਾ ਦੇ ਵਿੱਚ ਭਾਰੀ ਰੂਸ ਨਜ਼ਰ ਆ ਰਿਹਾ ਹੈ दरअसल ਮੁਸਲਮ ਪਾਈਚਾਰੇ ਦੇ ਵੱਲੋਂ ਅਤਵਾਦ ਦਾ ਪੁਤਲਾ ਸਾੜਿਆ ਗਿਆ ਤਾਂ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਅਤਵਾਦੀਆਂ ਦੇ ਵੱਲੋਂ ਸੈਲਾਨੀਆਂ ਤੇ ਬੇਰੇਮੀਦ ਨਾਲ ਹਮਲਾ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਜਿਸ ਵਿਰੋਧ ਵਿੱਚ ਮੁਸਲਿਮ ਭਾਈਚਾਰੇ ਦੇ ਵਿੱਚ ਭਾਰੀ ਗੁੱਸਾ ਹੈ ਤੇ ਸੈਂਕੜੇ ਮੁਸਲਮਾਨਾਂ ਨੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਤਵਾਦ ਦਾ ਪੁਤਲਾ ਸਾੜਿਆ ਤੇ ਪਾਕਿਸਤਾਨ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ ਤੇ ਸ਼ਾਹੀ ਇਮਾਮ ਪੰਜਾਬ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਪਲਵਾਮਾ ਹਮਲੇ ਦੀ ਸਖਤ ਨਿੰਦਾ ਕੀਤੀ ਹੈ ਤੇ ਇਸ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਗਿਆ ਬismillah अर रहमान अर रहीम शुरू अल्लाह ताला ਦੇ ਨਾਮ ਜੋ ਬੜਾ ਮਿਹਰਬਾਨ ਤੇ ਨਿਹਾਈਤ ਹੀ ਰਹਿਮ ਕਰਨ ਵਾਲਾ ਹੈ ਅ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਆਤੰਗਵਾਦ ਤੇ ਪਾਕਿਸਤਾਨ ਦਾ ਪੁਤਲਾ ਜਿਹੜਾ ਹੈ ਉਹ ਭੁਗਿਆ ਗਿਆ ਇਹਦੇ ਪਿੱਛੇ ਵੱਡੀ ਵਜ੍ਹਾ ਇਹ ਹੈ ਕਿ ਬੀਤੇ ਦਿਨ ਜੋ ਕੁਝ ਵੀ ਕਸ਼ਮੀਰ ਦੇ ਪੈਲਗਾਮ ਦੇ ਵਿੱਚ ਹੋਇਆ ਉਹਦੇ 'ਚ ਜਿਹੜੇ ਲੋਕਾਂ ਨੂੰ ਗੋਲੀ ਮਾਰੀ ਗਈ ਹੈ ਤੇ ਉਹਦੇ ਲਈ ਨਿੰਦਾ ਦੇ ਸ਼ਬਦ ਵੀ ਜਿਹੜੇ ਆ ਇਸ ਵਾਰੀ ਮੁੱਕ ਗਏ ਕਿਉਂਕਿ ਜਿਹੜੇ ਲੋਕ ਉੱਥੇ ਬਤੌਰ ਟੂਰਿਸਟ ਘੁੰਮਣ ਲਈ ਗਏ ਸੀ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਨਾ ਉਹ ਹਥਿਆਰ ਬੰਦ ਸੀਗੇ ਨਾ ਉਹਨਾਂ ਨੇ ਕਿਸੇ ਦੇ ਨਾਲ ਕੋਈ ਜ਼ਿਆਦਤੀ ਕੀਤੀ ਐਸੇ ਨਾਹਕ ਲੋਕਾਂ ਨੂੰ ਮਾਰਨਾ ਔਰ ਫਿਰ ਧਰਮ ਪੁੱਛ ਕੇ ਉਹਨਾਂ ਦੇ ਉੱਤੇ ਗੋਲੀ ਚਲਾਨੀ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਛੜਜੰਤਰ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਇੱਕ ਬਹੁਤ ਵੱਡਾ ਖੇਲ ਜਿਹੜਾ ਹੈ ਉਹ ਖੇលਿਆ ਗਿਆ ਹੈ ਇਸ ਲਈ ਭਾਰਤ ਸਰਕਾਰ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ ਮੁਕਦਮੇ ਨੂੰ ਪਾਇਓਰਿਟੀ ਦੇ ਉੱਤੇ ਰੱਖਿਆ ਜਾਵੇ ਔਰ 10 ਦਿਨ ਦੇ ਅੰਦਰ ਹੀ ਮਲਜ਼ਮਾ ਦੀ ਗ੍ਰਿਫਤਾਰੀ ਦੇ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਜਾਵੇ ਉਹ ਬਾਜ਼ਾਰ ਦੇ ਵਿੱਚ ਬਕਾਇਦਾ ਫਾਂਸੀ ਦਾ ਫੰਦਾ ਲਗਾ ਕੇ ਦਿੱਤੀ ਜਾਵੇ ਜਿਸ ਤਰ੍ਹਾਂ ਹੋਰ ਮੁਲਕਾਂ ਦੇ ਵਿੱਚ ਮਲਜ਼ਮਾ ਨੂੰ ਸਜ਼ਾ ਜਿਹੜੀ ਹੈ ਸਰੇ ਬਾਜ਼ਾਰ ਦਿੱਤੀ ਜਾਂਦੀ ਹੈ ਜਦ ਤੱਕ ਅਸੀਂ ਕਾਨੂੰਨ ਇਹ ਜੁਰਮ ਕਰਨ ਵਾਲੇ ਲੋਕਾਂ ਨੂੰ ਔਰ ਐਸਾ ਜੁਰਮ ਜਿਹੜਾ ਕਿ ਇਨਸਾਨੀਅਤ ਨੂੰ ਸ਼ਰਮਿੰਦਾ ਕਰਦਾ ਹੈ ਔਰ ਜਿਹੜਾ ਕਿ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਦਾ ਹੈ ਜਿਹੜਾ ਕਿ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨਾ ਚਾਹੁੰਦਾ ਹੈ ਉਹਨ ਕਿਸੇ ਤਰ੍ਹਾਂ ਵੀ ਕਬੂਲ ਨਹੀਂ ਕੀਤਾ ਜਾ ਸਕਦਾ ਕੁਰਾਨ ਸ਼ਰੀਫ ਚ ਅੱਲਾਹ ਤਾਲਾ ਨੇ ਇੱਕ ਜਗ੍ਹਾ ਹੁਕਮ ਫਰਮਾਇਆ ਹੈ ਕਿ ਅਗਰ ਇਸ ਬੇਕਸੂਰ ਨੂੰ ਕਤਲ ਕਰ ਦਿੱਤਾ ਜਾਵੇ ਤਾਂ ਇਹ ਜਿਵੇਂ ਕਿ ਤੁਸੀਂ ਸਾਰੀ ਇਨਸਾਨੀਅਤ ਨੂੰ ਹੀ ਮਾਰ ਦਿੱਤਾ ਹੈ ਤੇ ਮੈਂ ਸਮਝਦਾ ਕਸ਼ਮੀਰ ਦੇ ਪਹਿਲਗਾਮ ਚ ਜੋ ਕੁਝ ਵੀ ਹੋਇਆ ਉਹ ਇਨਸਾਨੀਅਤ ਨੂੰ ਕਤਲ ਕਰਨ ਵਾਲਾ ਜਿਹੜਾ ਹੈ ਉਹ ਕੰਮ ਹੈ ਬਹੁਤ ਮਸ਼ਹੂਰ ਸ਼ਾਇਰ ਗੁਜ਼ਰੇ ਨੇ علامه اقبال ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਇਸ ਮੌਕੇ ਤੇ ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਨਾ ਉਹ ਕਹਿੰਦੇ ਕਿ ਅੱਲਾਹ ਸੇ ਕਰੇ ਦੂਰ ਤੋਂ ਤਾਲੀਮ ਵੀ ਫਿਤਨਾ ਮਤਲਬ ਐਸੀ ਸਿੱਖਿਆ ਜਿਹੜੀ ਤੁਹਾਨੂੰ ਰੱਬ ਤੋਂ ਦੂਰ ਕਰ ਦੇਵੇ ਉਹ ਕਹਿੰਦੇ ਬੁਰੀ ਚੀਜ਼ ਹੈ ਇਮਲਾਕ ਵੀ ਔਲਾਦ ਵੀ ਜਾਗੀਰ ਵੀ ਫਿਤਨਾ ਕਹਿੰਦੇ ਜਿਹੜੀ ਤੁਹਾਡੀ ਪ੍ਰਾਪਰਟੀ ਹੈ ਅਗਰ ਉਹ ਵੀ ਰੱਬ ਤੋਂ ਦੂਰ ਕਰ ਦੇਵੇ ਔਲਾਦ ਵੀ ਕਹੇ ਕਿ ਰੱਬ ਕੋਲ ਨਹੀਂ ਜਾਣਾ ਤੇ ਉਹ ਵੀ ਇੱਕ ਤਰ੍ਹਾਂ ਬੁਰੀ ਚੀਜ਼ ਹੈ ਫਿਰ ਅਲਾਮਾ ਅਗੇ ਇੱਕ ਬੜੀ ਗੱਲ ਕਹਿੰਦੇ ਉਹ ਕਹਿੰਦਾ ਨਾਹਕ ਕੇ ਲਈ ਉੱਠੇ ਤੋਂ ਸ਼ਮਸ਼ੀਰ ਵੀ ਫਿਤਨਾ ਕਹਿੰਦਾ ਅਗਰ ਕਿਸੇ ਨੂੰ ਨਾਹਕ ਕਤਲ ਕਰਨ ਦੇ ਲਈ ਤੁਸੀਂ ਤਲਵਾਰ ਚੱਕਦੇ ਹੋ ਫਿਰ ਉਹ ਵੀ ਫਿਤਨਾ ਹੈ ਉਹ ਵੀ ਬੁਰੀ ਚੀਜ਼ ਹੈ ਉਹ ਕਹਿੰਦਾ ਫਿਰ ਸ਼ਮਸ਼ੀਰ ਹੀ ਕਿਹਾ ਨਾਰਾ ਤਕਬੀਰ ਵੀ ਫਿਤਨਾ ਅਗਰ ਤੁਸੀਂ ਕਿਸੇ ਨੂੰ ਨਾਹਕ ਮਾਰਨ ਦੇ ਲਈ ਖੁਦਾ ਦਾ ਨਾਮ ਵੀ ਇਸਤੇਮਾਲ ਕਰਦੇ ਹੋ ਤੇ ਉਹ ਵੀ ਇਬਾਦਤ ਨਹੀਂ ਹੈ ਉਹ ਵੀ ਬਹੁਤ ਬੜਾ ਜਿਹੜਾ ਹੈ ਉਹ ਗੁਨਾਹ ਹੈ ਤੇ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੇ ਕਾਂਡ ਕੀਤਾ ਹੈ ਉਹ ਆਪਣੇ ਆਪ ਨੂੰ ਕਹਿ ਤਾਂ ਰਹੇ ਹੈ ਕਿ ਅਸੀਂ ਮੁਸਲਮਾਨ ਆ ਯਾ ਅਸੀਂ ਪਾਕਿਸਤਾਨ ਸਮਰਥਕ ਆ ਲੇਕਿਨ ਇਸਲਾਮ ਦੀ ਰੂਹ ਦੇ ਨਾਲ ਸ਼ਰੀਅਤ ਦੀ ਰੂਹ ਦੇ ਨਾਲ ਉਹ ਕਿਸੇ ਕੀਮਤ ਤੇ ਉੱਤੇ ਵੀ ਇਸਲਾਮ ਧਰਮ ਨਾਲ ਸੰਬੰਧ ਨਹੀਂ ਰੱਖਦੇ ਕਿਉਂਕਿ ਇਸਲਾਮ ਕਿਸੇ ਤੇ ਵੀ ਨਜਾਇਜ਼ ਕਤਲ ਨੂੰ ਕਿਸੇ ਦੇ ਉੱਤੇ ਜ਼ੁਲਮ ਕਰਨ ਨੂੰ ਕਿਸੇ ਤੇ ਨਜਾਇਜ਼ ਗੋਲੀ ਚਲਾਉਣ ਨੂੰ ਹਰਾਮ ਕਰਾਰ ਦਿੰਦਾ ਹੈ ਇਸ ਲਈ ਇਹ ਮੈਂ ਗੱਲ ਸਪਸ਼ਟ ਕਰਨਾ ਚਾਹਨਾ ਪੂਰੇ ਦੇਸ਼ ਦੇ Hindu ਭਰਾਮਾ ਦੇ ਨਾਲ ਕਿ ਜਿਹੜੇ ਲੋਕ ਗੋਲੀ ਧਰਮ ਦਾ ਨਾਮ ਲੈ ਕੇ ਪੁੱਛ ਕੇ ਮਾਰਦੇ ਪਏ ਆ ਉਹ ਆਪ ਧਰਮੀ ਨਹੀਂ ਅਗਰ ਉਹ ਧਰਮ ਵਾਲੇ ਹੁੰਦੇ ਤੇ ਫਿਰ ਕਿਸੇ ਨਜਾਇਜ਼ ਦੇ ਉੱਤੇ ਉਹ ਗੋਲੀ ਨਹੀਂ ਚਲਾਸਦੇ